ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਦੇ ਪ੍ਰਧਾਨ ਸ਼੍ਰੀਮਾਨ ਦੀਸ਼ਨ ਸੁਰੀਲਾ ਚੇਅਰਮੈਨ ਅਤੇ ਦਰਜਾ ਬਦਰਜਾ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰਾਂ ਨੇ ਬਹੁਤ ਵੱਡਾ ਇੱਕ ਕਾਰਜ ਆਰੰਭਿਆ ਹੋਇਆ ਹੈ, ਜਿਹੜਾ ਕਿ ਪਿਛਲੇ 10 ਸਾਲ ਤੋਂ ਸੰਸਥਾ ਦੇ ਰਾਹੀਂ ਲੋੜਵੰਦ ਬੱਚੀਆਂ ਬੱਚਿਆਂ ਦੇ ਵਿਆਹ ਕਰਵਾ ਕੇ, ਆਨੰਦ ਕਾਰਜ ਕਰਵਾ ਕੇ ਉਹਨਾਂ ਨੂੰ ਗ੍ਰਹਿਸਥ ਜੀਵਨ ਦੇ ਵਿੱਚ ਐਂਟਰ ਕਰਾਉਂਦੇ ਆ। ਇਹ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ ਔਰ ਇਹ ਸਮਾਜ ਨੂੰ ਇੱਕ ਸੇਧ ਦਿੰਦਾ ਹੈ ਕਿ ਆਓ ਆਪਾਂ ਰਲ ਮਿਲ ਕੇ ਇਹੋ ਜਿਹੇ ਜੋ ਸਮਾਜ ਦੇ ਵਿੱਚ ਲੋੜਵੰਦ ਲੋਕ ਹੈ, ਵੱਖ-ਵੱਖ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਉਹ ਮਜਬੂਰ ਹੈ, ਉਹ ਆਪ ਨਹੀਂ ਕਰ ਸਕਦੇ, ਉਹਨਾਂ ਦੀ ਆਪਾਂ ਸੇਵਾ ਕਰੀਏ। ਔਰ ਆਪਾਂ ਗੁਰੂ ਕਿਰਪਾ ਜੋ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਹੈ, ਇਹ ਇੱਕ ਤਰ੍ਹਾਂ ਦਾ ਇਹ ਮਾਰਗਦਰਸ਼ਕ ਹੈ ਆਪਣੇ ਵਾਸਤੇ। ਅੱਜ ਅਸੀਂ ਆਲ ਇੰਡੀਆ ਆਦਿ ਧਰਮ ਮਿਸ਼ਨ ਵੱਲੋਂ ਬਹੁਤ ਹੀ ਫਖਰ ਨਾਲ, ਮਾਣ ਨਾਲ ਇਹ ਕਹਿ ਸਕਦੇ ਹਾਂ ਕਿ ਇਹ ਜੋ ਉਪਰਾਲਾ ਕੀਤਾ ਜਾ ਰਿਹਾ ਸੰਸਥਾ ਵੱਲੋਂ, ਸਮੂਹ ਮੈਂਬਰਾਂ ਦਾ ਜਿੱਥੇ ਧੰਨਵਾਦ ਹੈ, ਉੱਥੇ ਜੋ ਅੱਜ ਬੱਚੇ ਤੇ ਬੱਚੀਆਂ ਦੇ ਵਿਆਹ ਹੋ ਰਹੇ ਹਨ, ਜਿਵੇਂ ਕਿ ਪਹਿਲਾਂ 45 ਵਿਆਹ ਪਹਿਲਾਂ ਇਹ ਸੰਸਥਾ ਕਰਵਾ ਚੁੱਕੀ ਹੈ ਔਰ ਅੱਜ 5 ਹੋਰ ਵਿਆਹ ਹੋ ਜਾਣੇ ਹਨ, ਜਿਸ ਦੇ ਨਾਲ 50 ਦੇ ਵਿੱਚ, ਭਾਵ ਕਿ ਅੱਧ ਸੈਂਕੜਾ ਜਿਹੜਾ ਹੈ ਉਹ ਇਹ ਵਿਆਹ ਸੰਸਥਾ ਨੇ ਕੀਤੇ ਹੈ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਇਹ 10ਵਾਂ ਸਾਲ ਹੈ ਜਿਸ ਦੇ ਵਿੱਚ ਇਹ ਸੰਸਥਾ ਜੋ ਹੈ ਲਗਾਤਾਰ ਕਾਰਜ ਕਰ ਰਹੀ ਹੈ। ਜਿੱਥੇ ਮੈਂਬਰਾਂ ਨੂੰ ਵਧਾਈ ਹੈ, ਉੱਥੇ ਸਮੂਹ ਸਾਧ ਸੰਗਤ ਨੂੰ ਇਹ ਵੀ ਅਪੀਲ ਹੈ ਕਿ ਇਹ ਜੋ ਸੰਸਥਾ ਸ਼ੁਭ ਕਾਰਜ ਕਰ ਰਹੀ ਹੈ, ਇਸ ਦੇ ਵਿੱਚ ਆਪਾਂ ਤਨ ਮਨ ਧਨ ਦੇ ਨਾਲ ਸਹਿਯੋਗ ਦੇ ਕੇ ਇਸ ਸੰਸਥਾ ਦਾ ਹੋਰ ਵੀ ਮਾਣ ਵਧਾਈਏ, ਤਾਂ ਕਿ ਹੋਰ ਵੀ ਖੇਤਰਾਂ ਦੇ ਵਿੱਚ, ਜਿੱਥੇ ਵਿਆਹ ਦੇ ਕਾਰਜ ਕਰਦੇ, ਉੱਥੇ ਦੂਜੇ ਖੇਤਰਾਂ ਵਿੱਚ ਵੀ ਇਹ ਮੱਲਾਂ ਮਾਰ ਸਕਣ।
ਧੰਨ ਗੁਰਦੇਵ, ਜੈ ਗੁਰਦੇਵ। ਬਾਬਾ ਜੀ, ਪਿਛਲੇ ਦਿਨੀ Punjab ਸਰਕਾਰ ਨੇ 649 ਪ੍ਰਕਾਸ਼ ਦਿਹਾੜਾ 650ਵਾਂ ਆਰੰਭ ਕੀਤਾ ਗਿਆ। ਵਾਰ ਤੁਹਾਡੇ ਸਥਾਨਾਂ ਤੇ ਗਏ ਸੰਗਤਾਂ, ਉਹਨਾਂ ਦਾ ਧੰਨਵਾਦ। Punjab ਸਰਕਾਰ ਦਾ ਸੰਗਤ ਦਾ ਧੰਨਵਾਦ ਕੀਤਾ ਜਾਵੇ ਆਪਾਂ ਜਥੇਬੰਦੀ ਵੱਲੋਂ।
ਹਾਂਜੀ, ਆਲ ਇੰਡੀਆ ਆਦਿ ਧਰਮ ਮਿਸ਼ਨ ਜਿਸ ਨੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਖੋਜ ਕੀਤੀ, ਜਿਹੜੀ ਕਿ 1983 ਦੇ ਵਿੱਚ ਹੋਈ, ਬਾਬਾ ਬੰਤਾ ਰਾਮ ਘੇੜਾ ਜੀ ਨੇ ਉਸ ਸਥਾਨ ਦੀ ਖੋਜ ਕੀਤੀ ਅਤੇ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ 4 ਸਾਲ 2 ਮਹੀਨੇ 11 ਦਿਨ ਉੱਥੇ ਰਹੇ। ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਉਸ ਸਥਾਨ ਨੂੰ ਚਾਰ ਚੰਨ ਲਾਉਣ ਵਾਸਤੇ ਜਿੱਥੇ ਸ਼੍ਰੀਮਾਨ ਤਰਸੇਮ ਚੰਦ ਜੀ, ਤਰਸੇਮ ਬੱਧਣ ਜੀ, ਜਿਹੜੇ ਕਿ ਦੂਰਦਰਸ਼ਨ ਦੇ ਰਾਹੀਂ ਇੱਕ ਉਸ ਸਥਾਨ ਨੂੰ ਦੁਨੀਆ ਤੇ ਲਿਜਾਣ ਵਿੱਚ ਡਾਇਰੈਕਟਰ ਬਣੇ, ਉਹਨਾਂ ਦੇ ਨਾਲ ਜੋ ਸਹਾਇਕ ਡਾਇਰੈਕਟਰ ਸੀ, ਇਸ ਸੰਸਥਾ ਦੇ ਪ੍ਰਧਾਨ ਹੈ ਸ਼੍ਰੀਮਾਨ ਵੀਰਚੰਦ ਸੁਰੀਲਾ। ਇਹਨਾਂ ਨੇ ਉਹ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਗਏ ਦੂਰਦਰਸ਼ਨ ਦੇ ਰਾਹੀਂ, ਅਖਬਾਰ ਆਦਿ ਧਰਮ ਪੱਤਰਿਕਾ ਛਪਦੀ ਹੈ ਸਾਡੀ, ਉਸ ਦੇ ਰਾਹੀਂ। ਔਰ ਅੱਜ ਸਰਕਾਰ ਨੇ ਉੱਥੇ 649ਵਾਂ ਗੁਰੂ ਮਹਾਰਾਜ ਦਾ ਗੁਰਪੁਰਬ ਆਰੰਭ ਕਰਕੇ 650ਵਾਂ ਪੂਰਾ ਲਗਾਤਾਰ ਮਨਾਉਣਾ ਹੈ। ਇਸ ਦਾ ਸ਼੍ਰੇਅ ਇਹ ਜਿੱਥੇ ਸਮੂਹ ਸੰਗਤ ਨੂੰ ਜਾਂਦਾ ਹੈ, ਉੱਥੇ ਸ਼੍ਰੀਮਾਨ ਤਰਸੇਮ ਬੱਦਨ ਜੀ ਅਤੇ ਸ਼੍ਰੀਮਾਨ ਵੀਰ ਚੰਦ ਸੁਰੀਲਾ, ਜਿਹੜੇ ਕਿ ਇਸ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਦੇ ਪ੍ਰਧਾਨ ਹੈ, ਇਹਨਾਂ ਨੂੰ ਵੀ ਜਾਂਦਾ ਹੈ, ਕਿਉਂਕਿ ਇਹ ਪਹਿਲਾਂ ਹੀ ਬਹੁਤ ਵੱਡੇ ਕਾਰਜ ਕਰ ਰਹੇ ਨੇ। ਤੇ ਸਰਕਾਰ ਦਾ ਇਹਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੰਗਤਾਂ ਦੀ ਆਮਦ ਨੂੰ ਵੇਖ ਕੇ ਉੱਥੇ ਇੱਕ ਮਨਾਰੇ ਬੇਗਮਪੁਰਾ ਬਣਾਇਆ, ਜਿਸ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਕਿ ਉਸ ਸਥਾਨ ਤੇ ਬਹੁਤ ਸਾਰੇ ਅਜੇ ਕਾਰਜ ਜਿਹੜੇ ਬਾਕੀ ਹੈ, ਜਿਸ ਤਰ੍ਹਾਂ ਕਿ ਉਸ ਸਥਾਨ ਦੇ ਵਾਸਤੇ ਜਾਣ ਵਾਸਤੇ ਨਾ ਤਾਂ ਕੋਈ ਬੱਸ ਸਰਵਿਸ ਹੈ, ਨਾ ਕੋਈ ਰੇਲ ਸਰਵਿਸ ਹੈ, ਨਾ ਕੋਈ ਹਵਾਈ ਜਹਾਜ਼ ਹੈ, ਲੇਕਿਨ ਸੰਗਤਾਂ ਦੀ ਆਮਦ ਲੱਖਾਂ ਦੇ ਵਿੱਚ ਹੋ ਚੁੱਕੀ ਹੈ। ਫਿਰ ਉਸ ਤੋਂ ਬਾਅਦ ਉੱਥੇ ਕੋਈ ਧਰਮਸ਼ਾਲਾਵਾਂ ਨਹੀਂ ਹੈ, ਵੱਡੀਆਂ ਚੌੜੀਆਂ ਸੜਕਾਂ ਨਹੀਂ ਹੈ। ਸੋ ਇਸ ਕਰਕੇ ਸਾਰਾ ਕੁਝ ਜੋ ਹੈ, ਵਿੱਦਿਆ ਦੇ ਖੇਤਰ ਵਿੱਚ ਕੋਈ ਉੱਥੇ ਵੱਡੀ ਯੂਨੀਵਰਸਿਟੀ ਨਹੀਂ ਹੈ, ਇਸੇ ਤਰ੍ਹਾਂ ਪੀਜੀ ਲੈਵਲ ਦਾ ਕੋਈ ਹਸਪਤਾਲ ਨਹੀਂ ਹੈ। ਸੋ ਇਹ ਸਾਰਾ ਕੁਝ ਸਰਕਾਰ ਨੂੰ ਉੱਥੇ ਕਰਨਾ ਚਾਹੀਦਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਵੱਲੋਂ ਜਿਵੇਂ ਇਹੋ 10ਵਾਂ ਕਾਰਜ ਕੀਤਾ ਜਾ ਰਿਹਾ ਹੈ, NRI ਵੀਰਾਂ ਦੇ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸੰਸਥਾ ਪਹਿਲਾਂ 9 ਕਾਰਜ ਜਿਹੜੇ ਆ ਸੰਪੂਰਨ ਕਰ ਚੁੱਕੀ ਹੈ, ਕਿਉਂਕਿ ਇਸ ਦੇ ਵਿੱਚ ਸੰਸਥਾ ਵੱਲੋਂ ਲੜਕੀਆਂ ਨੂੰ ਵਰਤਣਯੋਗ ਜਿਹੜਾ ਸਮਾਨ ਉਹ ਵੀ ਦਿੱਤਾ ਜਾਂਦਾ ਹੈ ਔਰ ਸੰਸਥਾ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਹਨ, ਉਹ ਤਨ ਮਨ ਤੇ ਧਨ ਦੇ ਨਾਲ ਇਹਨਾਂ ਕਾਰਜਾਂ ਦੇ ਵਿੱਚ ਜਿਹੜੀ ਹੈ ਸਹਾਇਤਾ ਕਰਦੇ ਹਨ। ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ, ਪਰਮਾਤਮਾ ਇਹ ਜਿਹੜੇ ਕਾਰਜ ਇਸੇ ਤਰ੍ਹਾਂ ਹੀ ਵਾਹਿਗੁਰੂ ਸਾਡੇ ਪਾਸੋਂ ਕਰਵਾਉਂਦਾ ਰਹੇ, ਕਿਉਂਕਿ ਇਹੋ ਜਿਹੇ ਸਮਾਜ ਭਲਾਈ ਦੇ ਕਾਰਜ ਕਰਕੇ ਮਨ ਨੂੰ ਸਕੂਨ ਮਿਲਦਾ ਹੈ। ਮੈਂ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦਾ ਹਾਂ, ਕਿਉਂਕਿ ਇਹ ਜਿਹੜਾ 10ਵਾਂ ਕਾਰਜ ਔਰ ਪਹਿਲਾਂ 9 ਕਾਰਜ ਹੋ ਗਿਆ, ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 699ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਵਾਹਿਗੁਰੂ ਸਾਰੇ ਹੀ ਸਾਡੇ ਸਾਥੀਆਂ ਦੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਆਉਂਦੇ ਸਾਲ ਵੀ ਜਿਵੇਂ ਸਾਡੇ ਸਾਥੀ ਕਹਿੰਦੇ ਆ, 5 ਤੋਂ ਵਧਾ ਕੇ ਜਿਹੜੇ 11 ਜਿਹੜੇ ਆ ਉਹ ਜਿਹੜੇ ਕਾਰਜ ਕੀਤੇ ਜਾਣਗੇ। ਇਹ ਕਰਨ ਕਰਾਉਣ ਵਾਲਾ ਉਹੀ ਪਰਮਾਤਮਾ ਹੈ, ਇਹ ਇਨਸਾਨ ਕੁਝ ਨਹੀਂ ਕਰ ਸਕਦਾ। ਮੈਂ ਜਿੰਨੇ ਵੀ ਸਾਡੇ ਸੰਸਥਾ ਦੇ ਅਹੁਦੇਦਾਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਹਨ, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਵਾਹਿਗੁਰੂ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਹੀ ਪਰਿਵਾਰ ਜਿਹੜੇ ਆ ਚੜ੍ਹਦੀ ਕਲਾ ਵਿੱਚ ਰਹਿਣ। ਆਖਰ ਵਿੱਚ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।